ਮਿੱਤਰੋ, ਕੀ ਹਾਲ ਚਾਲ ਆ ਜੀ? ਕਰਤੀ ਹੈ ਜੀ ਬਲੌਗ ਦੀ ਸਟਾਰਟਿੰਗ ਹੈ ਸਵੇਰੇ ਸਵੇਰੇ 7 ਵਜੇ ਜੀ। ਚੱਲੇ ਆਂ ਜੀ ਦੁੱਧ ਪਾਉਣ ਤੇ ਸੂਰਜ ਵੇਖ ਲਓ ਮਗਰ ਚੜ੍ਹਿਆ ਵਾ। ਆ ਗਏ ਜੀ ਆਪਾਂ ਆਪਣੀ ਛੱਤ ਤੇ, ਚੱਕ ਲਈਆਂ ਚਾਬੀਆਂ, ਖੋਲ੍ਹਦੇ ਹਾਂ ਜਿੰਦੇ ਜੁੰਦੇ। ਹਾਂਜੀ, ਆਹ ਕਬੂਤਰੀਆਂ ਉਡਾਵਾਂਗੇ ਅੱਜ ਆਪਾਂ। ਤੇ ਉਹਦੇ ਕੱਲ੍ਹ ਰੰਗ ਲਾਤਾ ਆਪਾਂ ਦੁਬਾਰੇ, ਫਿੱਕਾ ਹੋ ਗਿਆ ਸੀਗਾ। ਤੇ ਲਾਉਣ ਲੱਗੇ ਹਾਂ ਪਾਣੀ ਅੱਜ ਇਹਨਾਂ ਨੂੰ, ਤੀਜਾ ਪਾਣੀ ਆ। ਤੇ 25-25 ml ਪਾਣੀ ਲਾ ਦਾਂਗੇ ਅੱਜ ਇਹਨਾਂ ਨੂੰ। ਤੇ ਕਬੂਤਰੀਆਂ ਜਮਾਂ ਆਪਣੀਆਂ ਸਾਫ਼ ਬੈਠੀਆਂ। ਲਓ ਜੀ, ਪਾਣੀ ਆਪਾਂ ਲਾਤਾ ਇਹਨਾਂ ਨੂੰ ਤੇ ਆਪਾਂ ਲੱਗੇ ਇਹਨਾਂ ਨੂੰ ਛੱਡਣ। ਪਹਿਲਾਂ ਛੱਡਦੇ ਆ ਇਹਨੂੰ ਲਾਲ ਚੀਂਟੀ ਨੂੰ। ਆ ਜਾ ਵੀ ਤੂੰ। ਲਓ ਜੀ, ਛੱਡਤੀਆਂ ਦੋਨੇ। ਛਤਰੀ ਆਪਾਂ ਕਰਦੇ ਖੜ੍ਹੀ। ਆ ਗਈਆਂ ਕਬੂਤਰੀਆਂ ਵੀ, ਉੱਚੀਆਂ ਹੋ ਗਈਆਂ ਆਪਣੀਆਂ। ਅੱਜ ਬਾਈ 7:25 ਤੇ ਛੱਡਤੀਆਂ ਕਬੂਤਰੀਆਂ ਆਪਾਂ। ਦੇਖਦੇ ਹਾਂ ਅੱਜ ਕਿੰਨਾ ਟਾਈਮ ਕਰਦੀਆਂ। ਮਿੱਤਰੋ, ਖੇਤ ਆਏ ਸੀਗੇ, ਕੰਮ ਕਰਨਾ ਥੋੜ੍ਹਾ ਜਿਹਾ ਜਿੰਦਰੀ ਦੇ ਨਾਲ। ਆਪਾਂ ਪਾਉਣੀ ਆ ਬਾਈ ਮੱਕੀ ਦੇ ਵਿੱਚ ਵੱਟ। ਤੇ ਆਹ ਆਪਣੀ ਲੱਗੀ ਹੋਈ ਆ ਸਬਜ਼ੀ, ਪਹਿਲਾਂ ਸਬਜ਼ੀ ਵਿਖਾਉਂਦੇ ਤੁਹਾਨੂੰ। ਆਹ ਹੈਗਾ ਗਵਾਰਾ ਬਾਈ, ਇਦੋਂ ਗਾਂਹ ਹੈਗੇ ਆ ਟਮਾਟਰ ਆਪਣੇ ਲਾਏ। ਇੱਕ ਨੂੰ ਫਲ ਲੱਗਿਆ ਵਾ ਟਮਾਟਰਿਆਂ ਨੂੰ। ਇੱਧਰ ਹੈਗੀਆਂ ਬਾਈ ਭਿੰਡੀਆਂ ਆਪਣੀਆਂ। ਆਹ ਹੈਗੀਆਂ ਬਾਈ ਪੇਠੇ ਦੀਆਂ ਵੱਲਾਂ। ਆਹ ਆ ਗਏ ਬਾਈ ਚੱਪਣ ਕੱਦੂ। ਤੇ ਆਹ ਆ ਗਏ ਆਪਣੇ ਗੰਢੇ। ਕਰੋ ਚੈੱਕ ਬਾਈ। ਫਲ ਬਾਈ ਚੱਪਣ ਕੱਦੂਆਂ ਨੂੰ ਬਹੁਤ ਲੱਗਿਆ ਹੋਇਆ। ਲਓ ਜੀ, ਪਾਉਣ ਲੱਗੇ ਆ ਜੀ ਵੱਟ ਹੁਣ।
ਵੱਟਾਂ ਆਪਾਂ ਪਾ ਤੀਆਂ ਤੇ ਹੁਣ ਆਪਾਂ ਚੱਲਦੇ ਆਂ ਘਰੇ। ਘਰੇ ਚੱਲ ਕੇ ਮਿਲਦੇ ਆਂ ਤੁਹਾਨੂੰ। ਲਓ ਜੀ, ਮੁੰਡੇ ਨੂੰ ਸਿਖਾਉਂਦੇ ਆਪਾਂ ਆਪਣੇ ਨੂੰ ਮੋਟਰਸਾਈਕਲ। ਨਵਾਂ ਨਵਾਂ ਮੋਟਰਸਾਈਕਲ ਸਿੱਖੀ ਜਾਂਦਾ ਮੁੰਡਾ। ਦੇਖੋ ਚਲਾਉਂਦਾ। ਮੋੜ ਮਾਰਦੀ ਤਾਂ ਫਿਰ ਇਹਦੇ ਗਿੱਚੀ 'ਚ ਮਾਰਦੀ ਦੀ ਜਦੋਂ ਬ੍ਰੇਕ ਬਰੂਕ ਨਹੀਂ ਲਾਉਂਦਾ। ਦੇਖਦੇ ਆ ਮੋੜ ਤੇ ਕਿਵੇਂ ਕਰਦਾ ਇਹ, ਸੜਕ ਤੇ ਚੜਾਉਣ ਲੱਗਿਆ। ਦਿਖਾਉਂਦੇ ਆ ਤੁਹਾਨੂੰ। ਮੋੜ ਆ ਗਿਆ, ਮੋੜ ਆ ਗਿਆ, ਮੋੜ। ਗੇਅਰ ਕੱਢ ਲਾ।
ਕੱਢਿਆ।
ਹੈਂ, ਹਿੱਲੀ ਕਾਹਤੋਂ ਜਾਂਦਾ ਹੈਂਡਲ? ਲਓ ਜੀ, ਇੱਕ ਮੋੜ ਤਾਂ ਮੁੜ ਗਿਆ। ਆਹ ਰਾਹ 'ਚ ਦਿਖਾਉਂਦੇ ਆ ਕੀ ਰੰਗ ਲਾਉਂਦਾ ਇਹ। ਸੜਕ ਆ ਗਈ ਮੂਹਰੇ। ਆਦਾ ਮਗਰ ਮੂਹਰੇ ਵੇਖ ਕੇ ਫੇਰ ਚੜਾਈ। ਤੈਨੂੰ ਹੋਰ ਲੈ, ਨਾ ਉਧਰ ਦੇਖਦਾ ਨਾ ਉਧਰ ਦੇਖਦਾ।
ਮੈਂ ਦੇਖਿਆ ਸੀ ਪਹਿਲਾਂ ਮੂਹਰੇ ਤਾਂ ਪਤਾ ਹੀ ਆ ਮੋਟਰਸਾਈਕਲ ਆਉਂਦੇ ਆ, ਤੇ ਮਗਰ ਮੈਂ ਦੇਖਦੀ ਸੀ ਭੁੰਡੀ ਜਿਹੀ ਹੁੰਦੀ ਆ, ਉਹ ਦੂਰ ਸੀ।
ਮਗਰ। ਥੱਲੇ ਕਾਹਤੋਂ ਲਾ ਲਿਆ ਹੁਣ?
ਹੈਂ?
ਥੱਲੇ ਕਾਹਤੋਂ ਲਾ ਲਿਆ?
ਸਾਈਕਲ ਵਾਲੀ ਆਦਤ ਸੀ ਆ, ਮੈਂ ਥੱਲੇ ਲਾ ਲੈਂਦਾ ਹੁਣ।
ਤਿਲਕ ਨਾ ਜਾਈਂ। ਬਹੁਤਾ ਮਗਰ ਤਾਂ ਬਹੁਤ ਦੂਰ ਆ ਹਜੇ, ਚੱਲੀ ਚੱਲ। ਲਓ ਜੀ, ਆ ਆ ਗਿਆ ਆਪਣਾ ਘਰ ਦਾ ਮੋੜ ਤੇ ਮੂਹਰੇ ਆ ਗਿਆ ਟਰੱਕ। ਮੂਹਰੇ ਇਹਦੇ ਮਗਰ ਇੱਕ ਆਉਂਦੀ ਆ ਗੱਡੀ। ਹੁਣ ਵੇਖਦੇ ਆ ਮੋੜਦਾ ਕਿ ਨਹੀਂ ਮੋੜਦਾ ਇਹ।
ਮਗਰ ਕੀ ਕਰੇ ਸੀ?
ਮੋੜ ਦੇ। ਗੇਅਰ ਗੂਰ ਕੱਢਿਆ ਕੋਈ?
ਹਾਂ।
ਲੈ, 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 ਲੈ। ਆਹ ਕੀ ਆ? ਹੈਂ? ਹਾਂਜੀ ਮਿੱਤਰੋ, ਆਪਾਂ ਕਬੂਤਰਾਂ ਨੂੰ, ਇਹਨਾਂ ਨੂੰ ਧੁੱਪ ਲਵਾਉਣੀ ਸੀ ਤੇ ਇਹਨਾਂ ਨੂੰ ਦਿੰਨੇ ਆਪਾਂ ਗੁੜ। ਆਹ ਪਿਆ ਗੁੜ ਬਣਿਆ ਆਪਣਾ, ਸਾਰਿਆਂ ਨੂੰ ਦਿੰਨੇ ਆ। ਜੀ ਮਿੱਤਰੋ, ਆਪਾਂ ਕਬੂਤਰ ਪਾਤੇ ਧੁੱਪੇ ਗੁੜ ਦੇ ਕੇ। ਇਹਦੇ ਚ ਕਬੂਤਰੀਆਂ ਪਾਤੀਆਂ ਤੇ ਕਬੂਤਰ ਆਪਣੇ ਫਿਰਦੇ ਆ ਬਈ, 11 ਵੱਜ ਗਏ। ਕਬੂਤਰੀਆਂ ਆਪਣੀਆਂ ਦੋਨੇ ਫਿਰਦੀਆਂ ਜਿਹੜੀਆਂ ਛੱਡੀਆਂ ਸੀ। ਉੱਚੀਆਂ ਵਾ, ਉਹ ਦਿਖ ਨਹੀਂ ਰਹੀਆਂ ਜੀ। ਚੱਲੇ ਆਂ ਬਈ ਆਪਾਂ ਜਵਾਕ ਦੇ ਸਕੂਲ, ਅੱਜ ਇਹਦਾ ਰਿਜ਼ਲਟ ਆਉਣਾ ਤੇ ਵੇਖਦੇ ਆ ਇਹਨੇ ਕੀ ਰੰਗ ਲਾਏ ਆ। ਕੀ ਉਮੀਦ ਆ ਬਈ ਅੱਜ?
ਉਮੀਦ ਆ ਵਧੀਆ।
ਚਲੋ ਚੱਲ ਕੇ ਦਿਖਾਉਣੇ ਨਾਲੇ ਸਕੂਲ ਤੇ ਨਾਲੇ ਸੁਣ ਕੇ ਆਉਣੇ ਦਾ result.
Wants to share some words with all of us. So I request you, ma'am, kindly take your seat. Welcome to the hall, class 7 students.
To all the students after getting, and we wish them all the best in your future. ਦੇ ਨਾਲ ਹੀ ਅਸੀਂ ਇੱਦਾਂ ਦੀਆਂ ਛੋਟੀ ਛੋਟੀ ਐਕਟੀਵਿਟੀਜ਼, ਜਿਨ੍ਹਾਂ ਨਾਲ ਬੱਚਿਆਂ ਦਾ ਕੌਨਫੀਡੈਂਸ ਡਿਵੈਲਪ ਹੁੰਦਾ ਹੈ, ਕਰਵਾ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਰਵਾਉਂਦੇ ਸਾਨੂੰ ਸਿਰਫ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ।
ਆ ਜਾਂਦਾ ਆਪਣੇ ਵਾਲਾ ਝੋਟਾ ਮਗਰ ਸਾਰਿਆਂ ਨੂੰ।
ਅਲੋਂਗ ਵਿਦ that, ਮੈਂ ਨਾਲ ਇਹ ਵੀ
ਆਹ ਦੇਖ ਲਓ ਯਾਰ, 2 ਘੰਟੇ ਹੋ ਗਏ ਸਕੂਲ ਚ ਆਏ ਨੂੰ, ਬੰਨ੍ਹ ਕੇ ਬਹਾ ਲਿਆ। ਮੇਰੇ ਘਰੇ ਕਬੂਤਰ ਛੱਡੇ ਵੇ ਆ। ਆ ਬੈਠਾ ਇੱਥੇ ਲਈ ਕੁਰਸੀ ਤੇ ਇਕੱਲੇ ਨੂੰ ਬਹਾਤਾ। ਆਹ ਉੱਠ ਗਿਆ ਤਾਂ। ਸਾਰਿਆਂ ਨਾਲੋਂ ਔਖੀ ਚੀਜ਼ ਆ ਇੰਤਜ਼ਾਰ ਕਰਨਾ। ਅੱਜ ਉਹੀ ਕਰੀ ਜਾਂਦੇ ਆਪਾਂ ਵੀ ਕਦੋਂ ਚੱਲਾਂਗੇ ਘਰ ਨੂੰ। 2 ਘੰਟੇ ਹੋ ਗਏ ਆਇਆਂ ਨੂੰ ਇੱਥੇ ਪੂਰੇ। ਆਹ ਵੇਖ ਲਓ ਗਰਾਊਂਡ ਸਕੂਲ ਦਾ। ਸਕੂਲ ਦੀ ਬਿਲਡਿੰਗ ਬਹੁਤ ਸੋਹਣੀ ਹੈ। ਆਹ ਕਾਰਡ ਜਿਹਾ ਤੇ ਡਿਗਰੀ ਫੜਾ ਕੇ ਉੱਠ ਗਿਆ ਮੈਨੂੰ। ਵੇਖਦੇ ਹਾਂ ਹੋਰ ਕਿੰਨਾ ਕੁ ਟਾਈਮ ਬੈਠਣਾ ਪੈਂਦਾ, ਫਿਰ ਚੱਲਦੇ ਹਾਂ ਆਪਾਂ ਘਰੇ, ਵੇਖਦੇ ਹਾਂ ਕਬੂਤਰ। ਚੱਲੇ ਆ ਜੀ, ਚੱਲੇ ਆ ਬਾਈ ਘਰ ਨੂੰ।
ਆ ਤਾਂ ਪੁੱਠਾ।
ਘਰੇ ਜਾ ਕੇ ਦੋਨੇ ਕਬੂਤਰੀਆਂ ਆਪਣੀਆਂ ਕਰੋ ਚੈੱਕ। ਆਹ ਆ ਗਈਆਂ ਬਾਈ ਕਬੂਤਰੀਆਂ ਆਪਣੀਆਂ, ਕਰੋ ਚੈੱਕ। ਟਾਈਮ ਬਾਈ 2:30 ਦਾ ਹੋ ਗਿਆ। ਵੇਖਦੇ ਆ ਬਹਿੰਦੀਆਂ ਕਿ ਨਹੀਂ ਬਹਿੰਦੀਆਂ।
ਲਓ ਬਈ, ਕੇਰਾਂ ਤਾਂ ਕਬੂਤਰੀਆਂ ਮੁੜ ਗਈਆਂ ਵਾ। ਲਓ ਜੀ ਬਾਬਾ, ਬਹਿ ਗਈ ਕਬੂਤਰੀ ਇੱਕ ਤੇ ਦੂਜੀ ਵੀ ਨਾਲ ਹੀ ਆ ਗਈ। ਦੇਖਦੇ ਆ ਬਹਿੰਦੀ ਹੈ ਕਿ ਨਹੀਂ। ਬੈਠੂਗੀ ਇਹ ਵੀ। ਲੱਛਣ ਜਿਹੇ ਤਾਂ ਬਹਿਣ ਵਾਲੇ ਲੱਗਦੇ ਇਹਦੇ ਵੀ। ਵੇਖੋ ਬਈ, ਵੇਖੋ ਬਈ, ਲੋਕਾਂ ਦੇ ਤਮਾਸ਼ੇ ਦੇਖੋ। ਆ ਗਈ ਬਈ ਇਹ ਵੀ। ਲਓ ਜੀ, ਦੋਨੇ ਕਬੂਤਰੀਆਂ ਬੈਠ ਗਈਆਂ ਬਈ, ਜਾ ਕੇ ਲਾਹੁੰਦੇ ਆ ਇਹਨਾਂ ਨੂੰ। ਲਓ ਜੀ, ਕਬੂਤਰੀਆਂ ਆਪਣੀਆਂ ਬੈਠ ਗਈਆਂ ਦੋਨੇ। ਤੇ ਹੁਣ ਧਰਦੇ ਆ ਇਹਨਾਂ ਨੂੰ 15-20 ਮਿੰਟਾਂ ਬਾਅਦ ਪਾਣੀ, ਫਿਰ ਉਸ ਤੋਂ ਬਾਅਦ ਧਰਾਂਗੇ ਬਦਾਮ। ਬਦਾਮ ਛਿੱਲ ਲਏ ਆਪਾਂ, ਚੀਰ ਲਏ ਆਪਾਂ। ਪੀ ਜਾਂਦੇ ਚਾਹ ਬਾਈ। ਕਬੂਤਰੀਆਂ ਨਾ ਪਾਣੀ ਪੂਣੀ ਦਾ ਆਪਾਂ ਧਰਤਾ ਸੀਗਾ, ਤੇ ਜਦੋਂ ਖਿੱਚਣਗੀਆਂ ਬਸ ਬਦਾਮ ਧਰ ਦਾਂਗੇ। ਪਾਣੀ ਪੂਣੀ ਆਪਾਂ ਧਰਤਾ ਸੀ ਕਬੂਤਰੀਆਂ ਨੂੰ ਤੇ ਧਰਨ ਲੱਗੇ ਆਂ ਬਦਾਮ ਆਪਾਂ ਹੁਣ। ਲਓ ਬਈ, ਖਾ ਲਓ। ਹਾਂਜੀ ਮਿੱਤਰੋ, ਬਦਾਮ ਬਦੂਮ ਖਾ ਲਿਆ ਕਬੂਤਰੀਆਂ ਨੇ, ਛੱਡ ਦਈਏ ਇਹਨਾਂ ਨੂੰ ਖੁੱਡੇ 'ਚ। ਇੱਧਰ ਨੂੰ ਚੱਲ ਪੁੱਤ ਓਏ। ਛੱਡਤੀਆਂ ਬਈ ਕਬੂਤਰੀਆਂ ਆਪਾਂ। ਅੱਜ ਦਾ ਵਲੌਗ ਬਾਈ ਦੱਸਿਓ ਕਿਵੇਂ ਲੱਗਿਆ ਕਮੈਂਟ ਕਰਕੇ। ਤੇ ਕਰਨ ਲੱਗੇ ਵਲੌਗ ਦੀ ਸਮਾਪਤੀ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਬਾਈ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ।